ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਰਅਸਲ ਨਾਰਾਜ਼ ਦੱਸੇ ਜਾ ਰਹੇ ਆ ਔਰ ਉਸੇ ਦਰਮਿਆਨ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਹੋ ਸਕਦਾ ਆ ਕਿ ਬਲਵਿੰਦਰ ਸਿੰਘ ਭੂੰਦੜ ਹੁਣ ਅਕਾਲੀਆਂ ਦੇ ਉੱਤੇ ਦਬਾਅ ਬਣਾਉਣ ਜਾਂ ਬਣਾ ਰਹੇ ਹੋਣ। ਦਰਅਸਲ ਸੂਤਰਾਂ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਚਾਹੁੰਦੇ ਨੇ ਕਿ 2 ਦਸੰਬਰ ਵਾਲੇ ਫੈਸਲੇ ਜਿਹੜੇ ਨੇ ਉਹ ਮਨਜ਼ੂਰ ਕਰ ਲਏ ਜਾਣ, ਉਹ ਮੰਨ ਲਏ ਜਾਣ ਔਰ ਉਹਨਾਂ ਦੇ ਉੱਤੇ ਇਨ ਬਿਨ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਉਵੇਂ ਐਗਜ਼ੀਕਿਊਸ਼ਨ ਕੀਤਾ ਜਾਵੇ। ਪਰ ਦੂਜੇ ਪਾਸੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਇਹ ਇਲਜ਼ਾਮ ਲੱਗ ਰਹੇ ਹੈ ਕਿ ਇਸ ਤਰ੍ਹਾਂ ਨਹੀਂ ਕੀਤਾ ਜਾ ਰਿਹਾ, ਅਕਾਲੀ ਦਲ ਦੀ ਲੀਡਰਸ਼ਿਪ ਡਿਲੇ ਕਰ ਰਹੀ ਹੈ, ਜਿੰਨਾ ਹੋ ਸਕਦਾ ਆ ਉਸ ਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਇਲਜ਼ਾਮ ਅਕਾਲੀ ਲੀਡਰਸ਼ਿਪ ਦੇ ਉੱਤੇ ਲੱਗਦੇ ਪਏ ਹੈ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਅਕਾਲੀ ਲੀਡਰਸ਼ਿਪ ਚਾਹੁੰਦੀ ਹੈ ਕਿ ਉਸ ਹੁਕਮਨਾਮੇ ਦੇ ਵਿੱਚ ਅਮੈਂਡਮੈਂਟ ਹੋ ਜਾਵੇ। ਹਾਲਾਂਕਿ ਇਹ ਸਾਰੇ ਇਲਜ਼ਾਮ ਇੱਕ ਪਾਸੇ, ਪਰ ਬਲਵਿੰਦਰ ਸਿੰਘ ਭੂੰਦੜ ਬਾਰੇ ਚਰਚਾ ਇੱਕ ਅਲੱਗਾ ਸ਼ੁਰੂ ਹੋ ਗਈ ਹੈ ਔਰ ਕਿਹਾ ਜਾ ਰਿਹਾ ਕਿ ਬਲਵਿੰਦਰ ਸਿੰਘ ਭੂੰਦੜ ਚਾਹੁੰਦੇ ਨੇ ਕਿ ਇਸ ਮਸਲੇ ਸੰਬੰਧੀ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਸੰਬੰਧੀ 7 ਮੈਂਬਰੀ ਕਮੇਟੀ ਸੰਬੰਧੀ ਜਲਦ ਤੋਂ ਜਲਦ ਐਗਜ਼ੀਕਿਊਸ਼ਨ ਹੋਵੇ। ਔਰ ਇਹ ਵੀ ਕਿਹਾ ਜਾ ਰਿਹਾ ਸੂਤਰਾਂ ਮੁਤਾਬਕ ਕਿ ਬਲਵਿੰਦਰ ਸਿੰਘ ਭੂੰਦੜ ਚਾਹੁੰਦੇ ਨੇ ਕਿ ਫੌਰੀ ਤੌਰ ਦੇ ਉੱਤੇ ਅਕਾਲੀਆਂ ਦੀ ਜਿਹੜੀ ਅੰਦਰੂਨ ਕਮੇਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਉਹਨੂੰ ਸੱਦਿਆ ਜਾਵੇ ਔਰ ਇਸ ਉੱਤੇ ਹੁਕਮਨਾਮੇ ਅਨੁਸਾਰ ਫੈਸਲਾ ਸੁਣਾ ਦਿੱਤਾ ਜਾਵੇ। ਇਹ ਇੱਕ ਪਾਸੇ ਸੂਤਰਾਂ ਹਵਾਲਿਓਂ ਮਿਲੀ ਜਾਣਕਾਰੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਬਲਵਿੰਦਰ ਸਿੰਘ ਭੂੰਦੜ ਬਾਰੇ ਔਰ ਕਿਹਾ ਜਾ ਰਿਹਾ ਕਿ ਬਲਵਿੰਦਰ ਸਿੰਘ ਭੂੰਦੜ ਇਸੇ ਸੰਬੰਧੀ ਕੁਝ ਹੋ ਸਕਦਾ ਹੈ ਕਿ ਕੁਝ ਦਬਾਅ ਬਣਾ ਰਹੇ ਹੋਣ ਅਕਾਲੀ ਲੀਡਰਸ਼ਿਪ ਦੇ ਉੱਤੇ ਜਾਂ ਫਿਰ ਉਹ ਬਣਾਉਣਾ ਲੋਚ ਰਹੇ ਹੋਣ। ਪਰ ਅੰਦਰ ਖਾਤੇ ਇਹ ਗੱਲਾਂ ਜ਼ਰੂਰ ਚੱਲਣ ਲੱਗ ਗਈਆਂ ਕਿ ਸ਼ਾਇਦ ਬਲਵਿੰਦਰ ਸਿੰਘ ਭੂੰਦੜ ਵੀ ਹੁਣ ਅਕਾਲੀ ਦਲ ਤੋਂ ਅਲੱਗਾ ਹੋ ਸਕਦੇ ਆ ਜਾਂ ਫਿਰ ਅਕਾਲੀ ਦਲ ਨੇ ਜਿਹੜੀ ਡਿਊਟੀ ਉਹਨਾਂ ਨੂੰ ਦਿੱਤੀ ਹੈ ਉਸ ਤੋਂ ਆਪਣੇ ਆਪ ਨੂੰ ਸੁਰਖਰੂ ਕਰ ਸਕਦੇ ਨੇ। ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਬਲਵਿੰਦਰ ਸਿੰਘ ਭੂੰਦੜ ਜੇ ਇਹ ਦਬਾਅ ਬਣਾਉਂਦੇ ਨੇ, ਹਾਲਾਂਕਿ ਇਸ ਗੱਲ ਦੀ ਕਨਫਰਮੇਸ਼ਨ ਨਹੀਂ ਕਿ ਦਿੱਤੀ ਜਾ ਸਕਦੀ, ਪਰ ਤਾਂ ਵੀ ਜੇ ਇਹ ਹਾਲਾਤ ਬਣਦੇ ਨੇ ਤਾਂ ਕੀ ਅਕਾਲੀ ਲੀਡਰਸ਼ਿਪ ਨੂੰ ਅਸਤੀਫਾ ਪ੍ਰਵਾਨ ਕਰਨਾ ਪਵੇਗਾ? ਲੰਘੇ ਦਿਨੀ ਇਹ ਚਰਚਾ ਸ਼ੁਰੂ ਹੋ ਗਈ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪ ਹੀ ਹੁਣ ਸਿਆਸਤ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਆਪ ਹੀ ਜ਼ਰਾ ਕਿਨਾਰਾ ਕਰਨਾ ਚਾਹੁੰਦੇ ਨੇ, ਪਰ ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ ਅਜੇ ਇੱਕ ਪਾਸਾ ਹੋਣਾ ਜਾਂ ਇੱਕ ਪਾਸਾ ਅਖਤਿਆਰ ਕਰਨਾ ਵਾਜਬ ਨਹੀਂ ਹੋਵੇਗਾ। ਕਿਆਸ ਰਾਈਆਂ ਬੇਸ਼ੱਕ ਬਹੁਤ ਚੱਲ ਰਹੀਆਂ ਨੇ, ਪਰ ਜਦੋਂ ਹਾਲਾਤ ਇੱਕ ਪਾਸੜ ਹੋਣਗੇ ਉਸ ਵੇਲੇ ਜ਼ਾਹਿਰ ਤੌਰ ਤੇ ਅਕਾਲੀ ਦਲ ਦਾ ਭਵਿੱਖ ਸਮਝਿਆ ਜਾ ਸਕੇਗਾ। ਫਿਲਹਾਲ ਇਹ ਚਰਚਾਵਾਂ ਨੇ, ਬਲਵਿੰਦਰ ਸਿੰਘ ਭੂੰਦੜ ਦੀ ਸਥਿਤੀ, ਅਕਾਲੀ ਦਲ ਦੀ ਸਥਿਤੀ ਇੱਕ ਦੂਸਰੇ ਤੋਂ ਵਿਪਰੀਤ ਹੁੰਦੀ ਨਜ਼ਰ ਆ ਰਹੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।